ਵੀਰੋ, ਆਹ ਬੂਟਾ ਅਮਰਪਾਲੀ ਦਾ, ਇਹਨੂੰ ਤਕਰੀਬਨ ਅੱਜ 1 ਸਾਲ ਹੋ ਗਿਆ ਇੱਥੇ ਲਾਇਆਂ ਨੂੰ। ਤੁਸੀਂ ਦੱਸੋ ਵੀ ਇਹਨੂੰ ਕੀ ਪਾਉਣਾ ਚਾਹੀਦਾ ਕਮੈਂਟਾਂ ਵਿੱਚ, ਜਿਹਦੇ ਨਾਲ ਇਹ ਗਰੋਥ ਕਰੇ। ਇਹਦੀ ਤੁਸੀਂ ਦੇਖ ਰਹੇ ਹੋ, ਨਵੀਂ ਸ਼ਾਖ ਨਹੀਂ ਨਿਕਲ ਰਹੀ ਜੀ। ਔਰ ਕਾਫੀ ਜੱਦੋ-ਜਹਿਦ ਹੋ ਰਹੀ ਹੈ ਇਸ ਬੂਟੇ ਤੇ, ਤੇ ਇਹ ਨਵੀਂ ਸ਼ਾਖ ਨਹੀਂ ਕੱਢ ਰਿਹਾ ਹਜੇ ਤੱਕ। ਔਰ ਦੂਜੀ ਤਰਫ ਇਹ ਦੋ ਬੂਟੇ ਮੈਂ ਲਾਏ ਆ ਬੈਂਗਣੀ ਦੇ। ਤਾਂ ਕਿ ਆਉਣ ਵਾਲੇ ਸਮੇਂ ਵਿੱਚ ਬੈਂਗਣੀ ਖਾਈ ਜਾ ਸਕੇ। ਤੇ ਆਹ ਹੈ ਜੀ ਸਾਡੀ ਕਣਕ, ਤਕਰੀਬਨ 10 ਤੋਂ 15 ਦਿਨ ਲੈ ਰਹੀ ਹੈ ਅਜੇ ਪੱਕਣ ਵਿੱਚ। ਅੱਜ 3 ਅਪ੍ਰੈਲ ਹੋ ਗਈ ਆ ਔਰ ਅੱਜ ਹਵਾ ਵੀ ਬਹੁਤ ਠੰਡੀ ਪੂਰੇ ਦੀ ਵਗਦੀ ਪਈ ਆ। ਕਣਕ ਕਾਫੀ ਵਧੀਆ ਲੱਗਦੀ ਪਈ ਆ। ਤੇ ਮੈਂ ਵੀ ਅੱਜ ਬੜੇ ਦਿਨਾਂ ਬਾਅਦ ਆਇਆ ਖੇਤ ਗੇੜਾ ਮਾਰਨ। ਔਰ ਐਤਕੀਂ ਤੇਲੇ ਦੀ ਸਪਰੇਅ ਕਰਨ ਦੀ ਲੋੜ ਹੀ ਨਹੀਂ ਪਈ, ਕਿਉਂਕਿ ਹਵਾ ਦੇ ਵਿੱਚ ਨਮੀ ਹੋਣ ਕਾਰਨ ਮੱਛਰ, ਮੱਖੀ ਪੈਦਾ ਹੀ ਨਹੀਂ ਹੋਈ, ਜਿਸ ਨਾਲ ਤੇਲੇ ਨੂੰ ਮੌਕਾ ਹੀ ਨਹੀਂ ਮਿਲਿਆ ਫਸਲ ਤੇ ਹਮਲਾ ਕਰਨ ਦਾ। ਤੇ ਤੇਲੇ ਦੀ ਸਪਰੇਅ ਨਾ ਕਰਨ ਕਾਰਨ ਇਸ ਵਾਰ ਕਣਕ ਵੀ ਚੰਗੀ ਦਿਸ ਰਹੀ ਆ। ਉਹ ਜਿਹੜੀ ਮੇਰੀ ਦੂਸਰੀ ਮੋਟਰ ਏ, ਉੱਥੇ ਵੀ ਪਸ਼ੂ ਪੰਛੀ ਕਿਲਕਾਰੀਆਂ ਮਾਰਦੇ ਪਏ ਟਾਹਲੀ ਦੇ ਉੱਤੇ। ਤੇ ਥੋੜ੍ਹੇ ਥੋੜ੍ਹੇ ਤੁਸੀਂ ਦੇਖ ਸਕਦੇ ਜੇ ਬੱਦਲ ਵੀ ਤੁਰੇ ਫਿਰਦੇ ਆ ਹਵਾ ਦੇ ਵਿੱਚ, ਔਰ ਠੰਡੀ ਠੰਡੀ ਹਵਾ ਵਗ ਰਹੀ ਆ। ਕੁਛ ਪਤਾ ਨਹੀਂ ਲੱਗ ਰਿਹਾ ਵੀ ਇਹ 3 ਅਪ੍ਰੈਲ ਹੋ ਰਹੀ ਆ। ਇੰਜ ਲੱਗ ਰਿਹਾ ਜਿਵੇਂ ਅਜੇ ਫਰਵਰੀ ਦਾ ਮਹੀਨਾ ਹੀ ਚੱਲ ਰਿਹਾ, ਪਰ ਐਕਚੁਅਲ ਵਿੱਚ ਅੱਜ 3 ਅਪ੍ਰੈਲ ਹੋ ਗਈ ਆ। ਉਹ ਸਾਡਾ ਸੋਹਣਾ ਪਿੰਡ ਏ, ਛੋਟਾ ਜਿਹਾ ਪਿੰਡ ਏ, ਚਿੜੀ ਦੇ ਪਹੁੰਚੇ ਜਿੱਡਾ। ਚਲੋ ਮਿੱਤਰੋ, ਹੁਣ ਅਸੀਂ ਵੀਡੀਓ ਮੈਂ ਬੰਦ ਕਰਨ ਲੱਗਾ। ਸਾਰਿਆਂ ਮਿੱਤਰਾਂ ਪਿਆਰਿਆਂ ਨੂੰ ਮੇਰੇ ਵੱਲੋਂ ਸਤਿ ਸ੍ਰੀ ਅਕਾਲ।